ਤੇ ਅੱਜ ਇੰਗਲੈਂਡ ਦੇ ਵਿੱਚ ਇਹ ਸਾਡਾ ਆਖਰੀ ਦਿਨ ਹੈ ਤੇ ਜਿਹੜਾ ਇੰਗਲੈਂਡ ਦਾ ਸਫ਼ਰ ਸੀਗਾ ਬਹੁਤ ਸੋਹਣਾ ਤੇ ਸ਼ਾਨਦਾਰ ਰਿਹਾ। ਤੇ ਅਸੀਂ ਹੁਣ ਆਪਣੇ ਮਾਮਾ ਜੀ ਦੇ ਘਰ ਤੇ ਇੱਥੋਂ ਅਸੀਂ ਜਾਣਾ ਹੀਥਰੋ ਏਅਰਪੋਰਟ। ਹੀਥਰੋ ਏਅਰਪੋਰਟ ਬਸ ਇੱਥੋਂ 15 ਕੁ ਮਿੰਟ ਦੀ ਡਿਸਟੈਂਸ ਤੇ, 15 ਮਿੰਟ ਦੀ ਦੂਰੀ ਹੈ। ਸਾਊਥ ਹਾਲ ਦੇ ਵਿੱਚ ਹਾਂ ਅਸੀਂ। ਤੇ ਪਹਿਲਾਂ ਘਰੇ ਚੱਲਦੇ ਹਾਂ, ਸਮਾਨ ਸਮੂਨ ਆਪਣਾ ਪੈਕ ਕਰਨਾ, ਟੈਚੀ ਪੈਕ ਕਰਨੇ ਆ ਤੇ ਬਾਕੀ ਅਗਲੇ ਟੂਰ ਬਾਰੇ ਗੱਲਾਂ ਬਾਤਾਂ ਤੇ ਕਰਾਂਗੇ ਏਅਰਪੋਰਟ ਤੇ ਜਾ ਕੇ। ਜਿਹੜਾ ਆਪਣਾ ਇਹ ਵਲੌਗ ਹੈ ਸਮਾਪਤ, ਜਾਂ ਫਲਾਈਟ 'ਚ ਕਿਤੇ ਵੀ, ਜਿਹੜਾ ਇਸ ਤੋਂ ਬਾਅਦ ਅਗਲਾ ਨਵਾਂ ਵਲੌਗ ਆਊਗਾ ਉਹ ਨਵੇਂ ਦੇਸ਼ ਦਾ ਆਊਗਾ। ਇਹ ਮਾਮਾ ਜੀ ਵੱਲੋਂ ਟੈਚੀ ਸਾਡੇ ਕੱਢੇ ਜਾ ਰਹੇ ਆ, ਇਹ ਕਹਿੰਦੇ ਵੇਟ ਕਰਾਂਗੇ ਹੁਣ ਪੂਰਾ। ਮਾਮਾ ਜੀ ਦਾ ਧੰਨਵਾਦ ਤੇ ਮਾਮੀ ਜੀ ਦਾ ਧੰਨਵਾਦ ਸਾਡੇ ਦਾ, ਜਿਨ੍ਹਾਂ ਨੇ ਇੰਨੇ ਪ੍ਰਸ਼ਾਦੇ ਛਕਾਏ, ਇੰਨੇ ਦਿਨ ਸੇਵਾ ਕੀਤੀ। ਤੇ ਸੰਦੀਪ ਦਾ ਧੰਨਵਾਦ, ਇੰਨਾ ਸਾਨੂੰ ਟਾਈਮ ਦਿੱਤਾ, ਇੰਨਾ ਘੁਮਾਇਆ ਫਿਰਾਇਆ। ਸਾਰੇ ਨਾਨਕਿਆਂ ਦਾ thank you. ਇਹ ਦੇਖੋ ਐਂ ਵੇਟ ਹੁੰਦਾ ਹੁੰਦਾ, ਟੈਚੀ ਲੈ ਕੇ ਐਂ ਖੜ ਜਾਂਦੇ ਆ ਉੱਪਰ। ਆ ਕੁਛ ਗਿਫਟਸ ਤੁਹਾਨੂੰ ਦਿਖਾ ਦਈਏ ਅਸੀਂ ਜਾਂਦੇ ਜਾਂਦੇ। ਤੇ ਸਾਡੇ ਸਬਸਕ੍ਰਾਈਬਰਸ ਵੱਲੋਂ ਜਿੱਦਣ ਸਾਨੂੰ ਮਿਲਣ ਆਏ ਸੀ, ਲੰਡਨ ਦੀਆਂ ਨਿਸ਼ਾਨੀਆਂ ਵੱਖ-ਵੱਖ ਲਿਆ ਕੇ ਦਿੱਤੀਆਂ ਗਈਆਂ। Thank you so ਮੱਚ, ਪਿਆਰ ਬਹੁਤ ਸਾਰਾ ਸਾਰਿਆਂ ਨੂੰ ਤੇ ਧੰਨਵਾਦ। ਜਿੰਨੀਆਂ ਜਿੰਨੀਆਂ ਚੀਜ਼ਾਂ ਅਸੀਂ ਲਾਈਵ ਦੇਖੀਆਂ ਨਾ, ਤੇ ਆ ਲੰਡਨ ਆਈ ਹੋ ਗਿਆ, ਆ ਬਿਗ ਬੈਨ ਹੋ ਗਿਆ, ਆ ਟੈਲੀਫੋਨ ਬੂਥ ਹੋ ਗਿਆ, ਤੇ ਆ ਲੰਡਨ ਬੱਸ ਹੋ ਗਈ, ਸਾਰਾ ਕੁਝ ਬਹੁਤ ਵਧੀਆ ਸੀ ਯਾਰ, ਸਾਨੂੰ ਬਹੁਤ ਪਸੰਦ ਆਇਆ ਸਾਰਾ।
ਔਰ ਇਹ ਜਗਦਾ ਵੀ ਹੈ ਦੇਖੋ। ਸੰਦੀਪ, ਚਲਾਈ ਇਹਨੂੰ। ਆਪਾਂ ਇੱਥੋਂ ਕੁਝ ਵੀ ਨਹੀਂ ਬਾਏ ਕੀਤਾ, ਜਿਵੇਂ ਆਪਾਂ ਘਰ ਲਈ ਨਿਸ਼ਾਨੀਆਂ ਲੈਣੇ ਹੁੰਦੇ ਆ।
ਹਾਂਜੀ, ਇਹ ਜਗਦਾ ਵੀ ਹੈ, ਚੱਲ ਰਿਹਾ ਹੁਣ ਸੰਦੀਪ।
ਕੁਝ ਨਹੀਂ ਲਿਆ ਮੈਂ। ਇਹ ਸਦਾ ਬਹਾਰ ਨਿਸ਼ਾਨੀਆਂ ਨੇ।
ਇਹ ਕਲਰ ਕੱਢਦਾ ਹੈਗਾ ਬਹੁਤ ਸੋਹਣੇ ਸੋਹਣੇ। Thank you so much England ਵਾਲਿਓ, ਤੁਹਾਡਾ ਸਭ ਨੂੰ ਸਾਰਿਆਂ ਨੂੰ ਬਹੁਤ ਸਾਰਾ ਪਿਆਰ ਸਤਿਕਾਰ।
ਹਾਂ, ਮਾਮਾ ਜੀ ਤੋਂ
ਫਿਰ ਮਿਲਾਂਗੇ ਜਲਦੀ।
ਚ ਲੈ ਕੇ ਜਾਣਾ ਜੀ।
ਇਹ ਡੈਕੋਰੇਸ਼ਨ ਵਾਲਾ ਸਾਡਾ ਸਮਾਨ ਆ ਜਿਹੜਾ ਅਸੀਂ
ਟੱਚ ਚ ਨਹੀਂ ਪਾ ਸਕਦੇ ਤੁਸੀਂ।
50-60 ਹਜ਼ਾਰ ਦੀ ਅਸੀਂ ਸ਼ਾਪਿੰਗ ਕੀਤੀ ਹੈ ਤੇ ਇਹ ਹੁਣ ਅਸੀਂ ਹੱਥਾਂ 'ਚ ਫੜ ਕੇ ਲੈ ਕੇ ਜਾਣਾ, ਇਹ ਟੈਚੀਆਂ 'ਚ ਆਇਆ ਨਹੀਂ ਹੈਗਾ। ਇਹ ਮਾਮੀ ਜੀ ਦੇ ਹੱਥ ਦੇ ਖਾਣੇ ਸਾਨੂੰ ਯਾਦ ਆਉਣਗੇ। ਦੇਖੋ ਸਰੋਂ ਦਾ ਸਾਗ ਇੰਗਲੈਂਡ 'ਚ, ਨਾਲ ਗੁੜ, ਸਾਰਾ ਕੁਝ ਮਿਲਦਾ ਸੀਗਾ ਇੱਥੇ, ਸ਼ਾਹੀ ਪਨੀਰ, ਪਰੌਂਠੇ, ਕਿਆ ਬਾਤ ਸੀਗਾ। 2 ਮਹੀਨਿਆਂ ਨੂੰ ਜਾਂ 2.5 ਕੁ ਮਹੀਨਿਆਂ ਨੂੰ ਫਿਰ ਗੇੜਾ ਵੱਜੂਗਾ ਇੱਥੇ ਮਾਮਾ ਜੀ ਦੇ ਘਰੇ, ਫਿਰ ਇੰਗਲੈਂਡ ਤੋਂ ਤੁਹਾਡੇ ਕੋਲੇ ਵਲੌਗ ਆਉਣਗੇ। ਤੇ ਹੁਣ ਕੇਰਾਂ ਆਏ ਆ, ਫਟਾਫਟ ਹੀਥਰੋ ਪਹੁੰਚ ਜਾਈਏ ਕਿਉਂਕਿ ਸਾਡੀ ਫਲਾਈਟ 'ਚ ਸਿਰਫ 1.75 ਘੰਟੇ ਆ। ਵੈਸੇ ਮਾਮਾ ਜੀ ਕਹਿੰਦੇ ਵੀ 1.5 ਘੰਟਾ ਵੀ ਪਹਿਲਾਂ ਇੱਥੇ ਏਅਰਪੋਰਟ ਤੇ ਪਹੁੰਚ ਜਾਓ, ਕੋਈ ਖਾਸ ਗੱਲ ਨਹੀਂ, ਕਿਉਂਕਿ ਭੀੜ ਇੰਨੀ ਹੁੰਦੀ ਨਹੀਂ ਹੈਗੀ ਹੀਥਰੋ ਤੇ। ਲਓ ਮਾੜਾ ਜਿਹਾ ਦਿਓ ਸਾਈਡ, ਮੈਂ ਵਿੱਚ ਰੱਖਦਾ ਸਾਈਡ ਵਿੱਚ, ਮੈਂ ਰੱਖਦਾ ਰੱਖਦਾ, ਬਸ ਕੋਈ ਚੱਕਰ ਨਹੀਂ।
ਦੋ ਟੈਚੀ ਲੈ ਕੇ ਆਏ ਸੀ, ਚਾਰ ਲੈ ਕੇ ਚੱਲੇ।
ਹਾਂਜੀ ਲਓ ਜੀ, ਸ਼ੁਕਰੀਆ ਜੀ।
ਨਾ ਨਾ, ਸ਼ੁਕਰੀਆ ਕਿਉਂ।
ਪਹਿਲਾਂ ਹੱਥ ਵਿਹਲੇ ਕਰਾਂ, ਐ ਮਿਲਿਆ ਨਹੀਂ ਜਾਂਦਾ ਢੰਗ ਨਾਲ।
ਆ ਕੁੜੀ ਨੇ ਡੈਕੋਰੇਸ਼ਨ ਦੀ ਇੰਨੀ ਸ਼ਾਪਿੰਗ ਕੀਤੀ ਹੈ ਨਾ ਖੁਸ਼ੀ ਨੇ ਐਤਕੀ।
ਅੱਛਾ, ਇਹਨੂੰ ਪੈਰਾਂ 'ਚ ਰੱਖ ਲਈਏ। ਆ ਲਓ। ਮੈਂ ਕਿਹਾ ਤਾਂ ਹੀ ਮੈਨੂੰ ਨਵਾਂ ਘਰ ਪਾ ਕੇ ਦਓਗੇ ਜੇ ਮੈਂ ਡੈਕੋਰੇਸ਼ਨ ਖਰੀਦੂੰਗੀ।
ਚਲੋ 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 ਚਲੋ, ਫਟਾਫਟ ਚਲੋ।
ਚੰਗਾ ਮਾਮੀ ਜੀ।
ਓਕੇ ਜੀ, ਸਤਿ ਸ੍ਰੀ ਅਕਾਲ ਮਾਮੀ ਜੀ। ਰੱਬ ਇਹੋ ਜਿਹੀਆਂ ਮਾਮੀਆਂ ਸਾਰਿਆਂ ਨੂੰ ਦੇਵੇ।
ਇਹ ਜਾਂਦੇ ਹੋਏ ਵੀ ਮੂੰਹ ਮਿੱਠਾ ਕਰਾ ਕੇ ਤੋਰਦੇ?
Love you so much.
ਇਹੋ ਜਿਹਾ ਮੂੰਹ ਮਿੱਠਾ, ਇਹ ਮੂੰਹ ਮਿੱਠਾ ਮੈਂ ਕਿਹਾ ਜਾਂਦੇ ਹੋਏ ਵੀ ਕਰਾ ਕੇ ਤੋਰਦੇ ਆ।
ਜਾਂਦੇ ਆ।
ਮੈਂ ਤਾਂ ਸਾਰੇ ਗੁੜ ਦੀ ਡਲੀ ਤੇ ਦੰਦੀ ਵੱਢ ਲੈਣਾ, ਅਗਲੇ ਦੇਸ਼ 'ਚ ਪਤਾ ਨਹੀਂ ਮਿਲੂਗਾ ਪਤਾ ਹੀ ਨਾ।
ਨਹੀਂ ਨਹੀਂ, ਏਦਾਂ ਕਾਹਨੂੰ ਕਹਿਣਾ।
ਚੰਗਾ ਜੀ, thank you, thank you, ਸ਼ੁਕਰੀਆ, thank you so much. ਚੰਗਾ ਸੰਦੀਪ, ਤੂੰ ਤਾਂ ਨਾਲ ਹੀ ਜਾਣਾ।
ਅਸੀਂ ਇੱਕ ਰੱਖ ਲੈਨੇ ਆ। ਮੈਂ ਨਾਲ ਹੀ ਚੱਲੀ।
ਸੰਦੀਪ ਨੇ ਸਾਨੂੰ ਏਅਰਪੋਰਟ ਛੱਡ ਕੇ ਆਉਣਾ ਤੇ ਮਾਮਾ ਜੀ ਨੂੰ ਵੀ ਇੱਥੇ ਮਿਲਣਾ ਪੈਣਾ।
ਆਪਾਂ ਤਾਂ ਨਾਲ ਹੀ ਚੱਲਣਾ, ਤੁਸੀਂ ਵੀ ਜਾਣਾ?
ਮੈਂ ਤਾਂ ਫਿਰ ਆਪਣੇ ਲਈ ਨਹੀਂ ਨਹੀਂ ਨਾ, ਇਹ ਤਾਂ ਲੈਣੇ ਪਏ।
ਹਾਂ, ਨਾ ਨਾ, ਨਹੀਂ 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 ਨਹੀਂ, ਮੈਂ ਇਹ ਨਹੀਂ ਲੈਣੀ, ਬਸ ਆ ਹੋ ਗਏ।
ਇੱਕ ਆ ਗਏ ਮਾਮਾ ਜੀ, ਬਹੁਤ ਆ।
ਨਹੀਂ ਨਹੀਂ ਯਾਰ, ਨਾ ਨਾ ਨਾ, ਨਹੀਂ ਮਾਮਾ ਜੀ, ਨਾ ਨਾ ਨਾ, ਇਹ ਗਲਤ ਹੈ।
ਨਹੀਂ, ਇਹ ਨਹੀਂ ਨਹੀਂ,
ਨਾਨਕੇ ਧੱਕਾ ਕਰੀ ਜਾਂਦੇ ਆ,
ਨਹੀਂ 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 ਨਹੀਂ, ਫਿਰ ਅਸੀਂ ਰੁੱਸ ਕੇ ਜਾਵਾਂਗੇ ਫਿਰ ਇਸ ਹਿਸਾਬ ਨਾਲ।
ਗਲਤ ਨਹੀਂ ਹੈਗਾ। ਨਹੀਂ, ਨਾ ਨਾ, ਰੁੱਸਣ
ਨਹੀਂ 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 ਯਾਰ, ਉਹ ਮੁੱਸ ਜੋ
ਇਹਦਾ ਭਾਵੇਂ ਧੋ ਦੋ, ਇਹਨਾਂ ਨੂੰ ਕੁਝ ਨਹੀਂ ਹੁੰਦਾ।
ਬਾਰੇ ਪੰਨੂ ਨਹੀਂ ਦੇਣੇ।
ਚਲੋ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਤੁਹਾਨੂੰ ਇਹ ਤੋਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।
Thank you so much, ਸ਼ੁਕਰੀਆ ਬਹੁਤ ਬਹੁਤ ਸ਼ੁਕਰੀਆ ਜੀ,
ਜਿਸ ਤਰ੍ਹਾਂ ਤੁਸੀਂ ਆਪਣੇ ਨਾ ਪੰਜਾਬੀਆਂ ਨੂੰ ਪਿਆਰ ਦੇ ਰਹੇ ਹੋ, ਬਸ ਤੁਹਾਨੂੰ ਇਹ ਤੋਂ ਚੌਗੁਣਾ ਪਿਆਰ ਮਿਲੇ ਪੰਜਾਬੀਆਂ ਨੂੰ।
thank you so much. ਹੁਣ ਤੁਸੀਂ ਜਗਤ ਮਾਮਾ ਜੀ ਹੋ, ਜਿੱਥੇ ਵੀ ਸਾਡੇ ਚਾਹਣ ਵਾਲੇ ਮਿਲਿਆ ਕਰਨਗੇ ਤੁਸੀਂ ਕਹਿ ਦਿਆ ਕਰਨਾ ਹਾਂਜੀ ਹਾਂਜੀ, ਫੋਟੋ ਕਰਾ ਲਿਆ ਕਰੋ ਖੜ ਕੇ, ਠੀਕ ਹੈ?
ਹਾਂ, ਗੁਰੂ ਤੁਹਾਨੂੰ ਤਰੱਕੀਆਂ ਬਖਸ਼ੇ ਮਹਾਰਾਜ ਸੱਚੇ ਪਾਤਸ਼ਾਹ, ਖੁਸ਼ੀਆਂ ਬਖਸ਼ੇ।
Thank you so much, ਮਿਲਦੇ ਆਪਾਂ ਛੇਤੀ।
ਆਹ ਥੋੜ੍ਹੀ ਉਹ ਆ ਤੁਹਾਡਾ।
ਆ ਪਿਆਰ ਹੈ ਮਾਮਿਆਂ ਦਾ, ਦੇਖੋ 100-100 ਪਾਉਂਡ।
ਮਹਾਰਾਜ ਸੱਚੇ ਪਾਤਸ਼ਾਹ ਜਿੱਦਾਂ ਤੁਹਾਨੂੰ ਮਹਾਰਾਜ ਨੇ ਤਰੱਕੀਆਂ ਸਭ ਨੂੰ ਪੰਜਾਬੀਆਂ ਨੂੰ ਇੱਦਾਂ ਹੀ ਤਰੱਕੀਆਂ ਬਖਸ਼ੇ ਮਹਾਰਾਜ ਸੱਚੇ ਪਾਤਸ਼ਾਹ।
Thank you, ਸ਼ੁਕਰੀਆ ਜੀ, ਸ਼ੁਕਰੀਆ। ਇਹ ਦੇਖ ਲਓ ਭੈਣ ਸਾਡੀ ਨਾਲੇ ਸਾਨੂੰ ਛੱਡਣ ਜਾ ਰਹੀ ਹੈ ਏਅਰਪੋਰਟ, ਨਾਲੇ ਰੋ ਰਹੀ ਹੈ।
ਓ ਮਾਈ ਗॉड।
ਕੁਝ ਨਹੀਂ ਹੁੰਦਾ, ਫਿਰ ਆ ਜਾਣਾ ਆਪਾਂ, ਫਿਰ ਕਿੱਡੀ ਕੁ ਵੱਡੀ ਗੱਲ ਹੈ।
ਸਾਡਾ ਤਾਂ ਆਪ ਨਹੀਂ ਜੀ ਲੱਗਣਾ।
ਜੇ ਕਹਿੰਦੇ ਮਿਲਣਾ ਵਿਛੜਨਾ ਸਾਰਾ ਕੁਝ ਚੱਲਦਾ ਰਹਿੰਦਾ ਜ਼ਿੰਦਗੀ 'ਚ, ਹੈ ਠੀਕ ਹੈ, ਇਮੋਸ਼ਨਲ ਨਹੀਂ ਹੋਈਦਾ, ਓਕੇ।
ਹੁਣ ਤਾਂ ਘਰ ਦੀ ਗੱਲ ਹੈ ਸੰਦੀਪ।
ਇਹ ਸੰਦੀਪ ਸਾਡੀ ਬਹੁਤ ਵਧੀਆ ਗਾਈਡ ਸੀ ਤੇ ਸਾਰਿਆਂ ਨੇ ਇਹਨੂੰ ਬਹੁਤ ਐਪਰੀਸ਼ੀਏਟ ਕੀਤਾ ਵੀ ਸੰਦੀਪ ਬਹੁਤ ਸੋਹਣੀ ਪੰਜਾਬੀ ਬੋਲਦੀ ਹੈ, ਸੰਦੀਪ ਨੇ ਬਹੁਤ ਸੋਹਣਾ ਤੁਹਾਨੂੰ ਘੁਮਾਇਆ ਤੇ ਸਾਰੇ ਅੱਜ ਸੰਦੀਪ ਲਈ ਤੇ thank you ਲਿਖਦੇ, ਓਕੇ।
ਨਹੀਂ, ਗਾਈਡ ਸੀ ਨਹੀਂ, ਗਾਈਡ ਹੈਗੀ ਆ।
ਠੀਕ ਹੈ, ਹੁਣ ਖੁਸ਼ ਆ, ਹੁਣ ਨਾ ਰੋਈ, ਓਕੇ। ਮੌਸਮ ਦਾ ਵੀ ਨਾ ਇੱਥੇ ਫਰਕ ਪੈਣਾ ਸ਼ੁਰੂ ਹੋ ਗਿਆ ਤੇ ਜਦੋਂ ਅਸੀਂ ਆਏ ਸੀ ਉਦੋਂ ਮੀਂਹ ਮੂੰਹ ਪੈਂਦੇ ਸੀਗੇ ਤੇ ਠੰਡ ਬਹੁਤ ਸੀਗੀ। ਹੁਣ ਧੁੱਪਾਂ ਤਿੱਖੀਆਂ ਨਿਕਲਣ ਲੱਗੀਆਂ ਤੇ ਦਿਨ ਵਧੀਆ ਰਹਿਣਗੇ। ਇਹ ਲਓ ਜੀ, ਅਸੀਂ ਪਹੁੰਚ ਗਏ ਹਾਂ ਹੀਥਰੋ ਏਅਰਪੋਰਟ ਤੇ। ਏਅਰਪੋਰਟ ਦਾ ਬਾਹਰਲਾ ਪਾਸਾ ਹੈ ਤੇ ਅਸੀਂ ਜਾਣਾ ਟਰਮੀਨਲ 2 ਤੇ। 10 ਕੁ ਮਿੰਟ 'ਚ ਅਸੀਂ ਪਹੁੰਚ ਗਏ ਹਾਂ ਏਅਰਪੋਰਟ ਤੇ ਆਪਣਾ ਸਮਾਨ ਉਤਾਰਦੇ ਹਾਂ ਤੇ ਅੰਦਰ ਫਿਰ ਬੋਰਡਿੰਗ ਪਾਸ ਵਗੈਰਾ ਕਰਾਉਂਦੇ ਹਾਂ ਕਿਉਂਕਿ ਫਲਾਈਟ 'ਚ ਟਾਈਮ ਬਹੁਤ ਸ਼ਾਰਟ ਹੈ। ਤੇ ਜਿਹੜੀ ਇਹ ਫਲਾਈਟ ਆ ਸਾਡੀ, ਇਹ ਟਰਮੀਨਲ 2 ਤੋਂ ਆ। ਜਿੱਦੇ ਅਸੀਂ ਲੰਡਨ ਉਤਰੇ ਸੀ ਉਹਦੇ ਟਰਮੀਨਲ 5 ਤੇ ਉਤਰੇ ਸੀ ਕਿਉਂਕਿ ਬ੍ਰਿਟਿਸ਼ ਏਅਰਵੇਜ਼ ਦੀ ਸਾਡੀ ਫਲਾਈਟ ਸੀਗੀ ਉਹ। ਤੇ ਇੱਥੇ ਅਲੱਗ-ਅਲੱਗ ਟਰਮੀਨਲ ਬਣੇ ਹੋਏ ਆ ਸਾਰੇ, 1 ਅਲੱਗ ਹੈ, 2 ਅਲੱਗ ਹੈ, 3 ਅਲੱਗ, 5 ਟਰਮੀਨਲ ਹੈ ਟੋਟਲ। ਤੇ ਬਹੁਤ ਵੱਡਾ ਏਅਰਪੋਰਟ ਆ ਯਾਰ ਹੀਥਰੋ। ਤੇ ਜਿਵੇਂ ਆਪਣੇ ਦਿੱਲੀ ਦਾ ਟਰਮੀਨਲ ਸਾਰੇ ਇਕੱਠੀ ਹੈ ਨਾ, ਇਕੱਲਾ ਇੱਕ ਅਲੱਗ ਹੈ, 2 ਤੇ 3 ਇਕੱਠੀ ਹੈ ਬਿਲਡਿੰਗ। ਇਹਨਾਂ ਦੀਆਂ ਬਿਲਡਿੰਗਸ ਵੀ ਅਲੱਗ ਹੈ, ਤਾਂਹੀਓ ਇੱਥੇ ਟ੍ਰੈਫਿਕ ਨਹੀਂ ਹੁੰਦੀ, ਰੋਡ ਵੀ ਇਹਨਾਂ ਨੂੰ ਅਲੱਗ-ਅਲੱਗ ਆਉਂਦੇ ਆ। ਗਾਇਸ, ਵੱਡੇ ਟੈਚੀ ਮੈਂ ਤਾਰ ਦਿੰਦਾ, ਬਾਕੀ ਸਮਾਨ ਤੁਸੀਂ ਤਾਰ ਲਓ।
ਹਾਂ ਹਾਂਜੀ, ਤੁਹਾਨੂੰ ਇਹ ਤਾਰਨੇ ਪੈਣਗੇ, ਭਾਰੀ ਬਹੁਤ ਆ ਉਹ।
ਮੈਂ ਤਾਰਦਾ, ਮੈਂ ਤਾਰਦਾ, ਕੋਈ ਇਸ਼ੂ ਨਹੀਂ ਹੈਗਾ, ਛੱਡ ਦਿਓ।
ਓਕੇ ਜੀ, bye bye, miss you so much and thank you so much. Okay, ਜਲਦੀ ਮਿਲਦੇ ਆਪਾਂ। ਨੋ ਰੋਣਾ, ਕੋਈ ਰੋਣਾ ਨਹੀਂ ਆਪਾਂ ਨੇ।
ਰੋਣਾ ਨਹੀਂ ਹੁਣ, ਰੋਣਾ ਨਹੀਂ ਹੈਗਾ।
ਓਕੇ।
ਵੀ ਇੰਗਲਿਸ਼ ਚ ਬੋਲੀਏ ਜਾਂ ਪੰਜਾਬੀ ਚ?
ਰੋਣਾ ਨਹੀਂ।
ਆਪਾਂ ਵਧੀਆ ਟਾਈਮ ਸਪੈਂਡ ਕੀਤਾ ਹੈ ਨਾ।
I'm gonna miss you.
Yeah, I miss you too.
ਚੰਗਾ ਫਿਰ ਸੰਦੀਪ, ਛੇਤੀ ਮਿਲਾਂਗੇ ਦੁਬਾਰਾ। ਬਾਈ, ਠੀਕ ਹੈ?
June.
Okay, ਜੂਨ ਚ ਯਾ ਹੋਪ ਸੋ।
ਹੁਣ ਇਹ ਕੱਲੀ ਜਾਊਗੀ ਬਟ ਇਮੋਸ਼ਨਲ ਜਮਾਂ ਨਹੀਂ ਹੋਣਾ, ਓਕੇ।
ਉਦੋਂ ਉਦੋਂ ਆਪਾਂ ਜ਼ਿਆਦਾ ਟਾਈਮ ਸਪੈਂਡ ਕਰਨਾ ਤੇ ਸਕਾਟਲੈਂਡ, ਵੇਲਸ, ਆਲਾ ਦੁਆਲਾ ਸਾਰਾ ਘੁੰਮਣਾ।
ਹਮ ਨਹੀਂ, ਅਸੀਂ ਆਲਰੇਡੀ ਪਲਾਨ ਕਰ ਲਿਆ ਕਿ ਅਸੀਂ ਇੱਕ ਬਹੁਤ ਵਧੀਆ ਕਰਾਂਗੇ, ਹਲੇ ਰਿਵੀਲ ਨਹੀਂ ਕਰਨਾ।
ਕਰ ਲਿਆ? ਚਲੋ, ਬਾਕੀ ਅੱਜ ਭਾਣਜਾ ਸਕੂਲ ਗਿਆ ਹੋਇਆ, ਭੈਣ ਵੀ ਆਪਣੇ ਘਰੇ ਆ ਲਿਵਰਪੂਲ।
ਓਕੇ ਸੰਦੀਪ।
ਔਰ ਲਿਵਰਪੂਲ ਤੋਂ ਤਾਂ ਅਸੀਂ ਹੀਥਰੋ, ਕਿਉਂਕਿ 300 ਕਿਲੋਮੀਟਰ ਦੂਰ ਪੈ ਜਾਂਦਾ, ਬਹੁਤ ਦੂਰੋਂ ਚੜ੍ਹ ਰਹੇ ਹਾਂ। ਤੇ ਕੋਈ ਨਹੀਂ ਸੰਦੀਪ, ਰੋਣਾ ਨਹੀਂ।
ਓ
ਬਾਕੀ ਭਾਜੀ ਵੀ ਕੰਮ ਤੇ ਗਏ ਆ।
ਓਕੇ।
ਤੇ ਬਹੁਤ ਸਾਰਾ ਪਿਆਰ ਤੁਹਾਨੂੰ, ਸਤਿਕਾਰ ਬਾਅਦ ਚੋਂ ਦੇਖੋਗੇ ਸਾਨੂੰ ਸਾਰਿਆਂ ਨੂੰ, ਤੇ ਯਾਦ ਆਊਗੀ ਤੁਹਾਡੀ ਵੀ।
ਹਾਂਜੀ ਹਾਂਜੀ, ਅਸੀਂ ਬਹੁਤ ਵਧੀਆ।
ਮਿਸ you so ਮੱਚ। ਤੇ ਬਾਕੀ ਜਿਹੜੇ ਜਿਹੜੇ ਸਾਨੂੰ ਇੰਗਲੈਂਡ 'ਚ ਮਿਲੇ ਤੇ ਸਾਰਿਆਂ ਨੂੰ ਬਹੁਤ ਸਾਰਾ ਪਿਆਰ, ਸਤਿਕਾਰ, thank you. ਤੇ ਫਿਰ ਮਿਲਾਂਗੇ ਆਪਾਂ 2 ਮਹੀਨੇ ਬਾਅਦ। ਠੀਕ ਹੈ, bye bye. Okay, bye bye.
ਸਾਡੀ 9 ਘੰਟੇ ਦੀ ਜਰਨੀ ਵੀ।
Miss you.
ਚੰਗਾ ਸੰਦੀਪ, bye bye.
Miss you so much.
ਠੀਕ ਹੈ, Bye bye.
Miss you too. Bye.
ਚਲੋ ਖੁਸ਼ੀ, ਅਪ੍ਰੈਲ ਦਾ ਮਹੀਨਾ ਆ ਗਿਆ ਯਾਰ, ਦੇਖ ਲਓ ਇੱਥੇ ਵੀ ਧੁੱਪਾਂ ਚੜ੍ਹਨ ਲੱਗੀਆਂ। ਜਦੋਂ ਅਸੀਂ ਆਏ ਸੀ ਉਦੋਂ ਕਿੰਨੇ ਮੀਂਹ ਪਈ ਜਾਂਦੇ ਸੀਗੇ ਇੱਥੇ, ਤੇ ਹੁਣ ਮੌਸਮ ਵਧੀਆ ਰਹਿਣ ਲੱਗਿਆ, ਸਾਫ ਸੁਥਰਾ।
ਮੈਨੂੰ ਹੁਣ ਹੈ ਰਿਪਾ, ਮੈਨੂੰ ਹੁਣ ਐ ਫਿਕਰ ਹੋਈ ਪਈ ਆ, ਉਹਨੇ ਕੱਲੀ ਨੇ ਜਾਣਾ ਯਾਰ, ਉਹ ਵਿੱਚ ਔਖਾ ਹੋ ਜੂ ਉਹਨੂੰ।
ਕੁਛ ਨਹੀਂ ਹੁੰਦਾ, ਚੱਲ ਜਾਣਾ। ਸਾਨੂੰ ਵੀ ਵੈਸੇ ਇਦਾਂ ਹੋ ਰਿਹਾ ਕਿ ਜੇ ਨਗਰ ਕੀਰਤਨ ਦੇਖ ਕੇ ਜਾਂਦੇ, 5-7 ਦਿਨ ਹੋਰ ਰੁਕ ਜਾਂਦੇ ਤਾਂ ਜ਼ਿਆਦਾ ਵਧੀਆ ਸੀ, ਕਿਉਂਕਿ ਇੱਥੇ ਆਉਣ ਤੋਂ ਪਹਿਲਾਂ ਪਤਾ ਨਹੀਂ ਸੀਗਾ। ਟਿਕਟ ਅਸਲ 'ਚ ਅਸੀਂ ਪਹਿਲਾਂ ਮਹੀਨਾ ਡੇਢ ਮਹੀਨਾ ਪਹਿਲਾਂ ਬਾਈ ਕਰਕੇ ਰੱਖ ਲੈਂਦੇ ਹੁੰਦੇ ਹਾਂ। ਹੀਥਰੋ ਤੇ ਆਹ ਗੱਲ ਵਧੀਆ ਲੱਗੀ ਹੁੰਦੀ ਹੈ ਤੇ ਤੁਹਾਡੀ ਨਾ ਜਿਹੜੀ ਫਲਾਈਟ ਹੈ ਵੀ ਕਿਹੜੇ ਜ਼ੋਨ ਤੇ ਹੈ, ਚੈੱਕ ਇਨ ਜ਼ੋਨਸ ਪਹਿਲਾਂ ਸਾਰੀਆਂ ਏਅਰਲਾਈਨਸ ਦੇ ਨਾਂ ਇੱਥੇ ਮੈਂਸ਼ਨ ਕੀਤੇ ਹੋਏ ਆ ਇਹਨਾਂ ਨੇ ਕਿ ਆਹ ਜ਼ੋਨ ਤੇ ਆਹ ਏਅਰਲਾਈਨ ਹੈ। ਇੰਡੀਆ ਆਪਣੇ ਪੁੱਛਣਾ ਪੈਂਦਾ ਜਾਂ ਲੱਭਣਾ ਪੈਂਦਾ ਹੈਗਾ। ਇੱਥੋਂ ਅਫੀਸ਼ੀਅਲੀ ਅੰਦਰ ਐਂਟਰ ਹੋ ਰਹੇ ਆ ਏਅਰਪੋਰਟ ਤੇ। ਇੱਥੇ ਏਅਰਪੋਰਟ ਤੇ ਤੁਹਾਨੂੰ ਕਾਫੀ ਪੰਜਾਬੀ ਜਾਂ ਇੰਡੀਅਨ ਮੋਸਟਲੀ ਮਿਲ ਜਾਂਦੇ ਆ। ਉੱਦਣ ਵੀ ਅਸੀਂ ਬੜੇ ਦੇਖੇ ਸੀਗੇ ਜਿਹੜੇ ਇੰਡੀਅਨ ਸੀਗੇ। ਸ਼ੁਕਰ ਹੈ ਤੇ ਕਾਊਂਟਰ ਤੇ ਕੋਈ ਭੀੜ ਨਹੀਂ ਹੈਗੀ ਬਿਲਕੁਲ ਵੀ, ਖਾਲੀ ਪਏ ਆ। ਸਿਕਿਉਰਿਟੀ ਸਾਰੀ ਹੋ ਗਈ ਤੇ 12:37 ਹੋ ਗਏ ਤੇ 1:15 ਫਲਾਈਟ ਆ ਸਾਡੀ। ਯੂਕੇ ਦੀ ਤੁਹਾਨੂੰ ਇੱਕ ਗੱਲ ਹੋਰ ਦੱਸਾਂ, ਸਿਰਫ ਇੱਥੇ ਇਕੱਲੀ ਸਿਕਿਉਰਿਟੀ ਉਹ ਹੁੰਦੀ ਹੈ ਤੇ ਐਗਜ਼ਿਟ ਦੀ ਸਟੈਂਪ ਨਹੀਂ ਲੱਗਦੀ ਯੂਕੇ 'ਚ। ਸਾਨੂੰ ਅਸੀਂ ਵੀ ਜਿਵੇਂ ਹਰ ਏਅਰਪੋਰਟ ਤੇ ਹੁੰਦਾ ਵੀ ਸਿਕਿਉਰਿਟੀ ਹੋ ਗਈ ਵੀ ਹੁਣ ਇਮੀਗ੍ਰੇਸ਼ਨ ਕਰਾਉਣੀ ਹੈ, ਅੱਗੇ ਆ ਕੇ ਪਤਾ ਚੱਲਿਆ ਕਹਿੰਦੇ ਯੂਕੇ ਐਗਜ਼ਿਟ ਦੀ ਸਟੈਂਪ ਨਹੀਂ ਦਿੰਦਾ। ਹੈਲੋ, ਸਤਿ ਸ਼੍ਰੀ ਅਕਾਲ ਜੀ।
ਅੱਛਾ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਹੋਰ ਠੀਕ ਠਾਕ ਜੀ?
ਓਕੇ okay, thank you, thank you.
ਇਹ ਸਾਹਮਣੇ ਆ ਗਿਆ ਲੰਡਨ ਦਾ ਡਿਊਟੀ ਫ੍ਰੀ। ਡਿਊਟੀ ਫ੍ਰੀ ਤੇ ਵੀ ਇੱਥੇ ਰੋਲੈਕਸ ਦੇ ਸ਼ੋਰੂਮ ਆ।
ਬਹੁਤ ਹੀਥਰੋ ਯਾਰ ਏਅਰਪੋਰਟ ਬਹੁਤ ਸੋਹਣਾ ਬਣਿਆ ਹੋਇਆ ਹੈਗਾ, ਸਾਫ ਸਫਾਈ।
ਹੂੰ।
ਇੱਥੇ ਨਾ ਭੀੜ ਭੜੱਕਾ ਨਹੀਂ ਹੈਗਾ ਬਿਲਕੁਲ ਵੀ, ਤੁਹਾਨੂੰ ਕਰਾਊਡ ਨਹੀਂ ਮਿਲੂਗਾ। ਉਹ ਕਿਉਂ ਨਹੀਂ ਮਿਲੂਗਾ, ਉਹਦਾ ਤੁਹਾਨੂੰ ਦੱਸਿਆ ਸੀ ਕਾਰਨ। ਇੱਥੇ ਟਰਮੀਨਲ 5 ਹੈ, ਸਾਰੀ ਟ੍ਰੈਫਿਕ ਨੂੰ ਡਿਵਾਈਡ ਕਰਕੇ ਤਾਰਿਆ ਜਾਂਦਾ। ਕੁਛ ਏਅਰਲਾਈਨਸ ਟਰਮੀਨਲ 1 'ਤੇ ਆਉਂਦੀਆਂ, ਕੁਛ 2 'ਤੇ ਆਉਂਦੀਆਂ, ਅਤੇ ਤਾਂ ਕਰਕੇ ਇੱਥੇ ਨਾ ਬਿਲਕੁਲ ਵੀ ਤੁਹਾਨੂੰ ਕਰਾਊਡ ਨਹੀਂ ਮਿਲੂਗਾ। ਜਿੱਦਣ ਅਸੀਂ ਇੱਥੇ ਉਤਰੇ ਸੀ, ਉੱਦਣ ਵੀ ਅਸੀਂ ਦੇਖਿਆ ਸੀਗਾ, ਬਹੁਤ ਨੋਰਮਲ ਸੀਗਾ, ਮਤਲਬ ਐਂ ਲੱਗਦਾ ਸੀ ਜਿਵੇਂ ਦੁਨੀਆ ਦਾ ਐਡਾ ਵੱਡਾ ਏਅਰਪੋਰਟ ਹੈ ਵੀ ਕਰਾਊਡ ਹੀ ਨਹੀਂ ਹੈਗਾ।
ਨਾਲੇ ਦੂਜੀ ਗੱਲ ਇੱਥੇ ਇਹ ਵੀ ਆ, ਇਸਤਾਨਬੁਲ ਰਿਪਨ ਆਪਾਂ ਨੂੰ ਬਹੁਤ ਪ੍ਰੋਬਲਮ ਹੁੰਦੀ ਆ ਲੱਭਣ ਦੀ, ਇੱਥੇ ਥਾਂ ਥਾਂ ਲਿਖਿਆ ਪਿਆ।
ਇਸਤਾਨਬੁਲ 'ਚ ਬਹੁਤ ਕਰਾਊਡ ਰਹਿੰਦਾ। ਹਾਂਜੀ ਹਾਂਜੀ, ਇਸਤਾਨਬੁਲ ਨਾ ਏਅਰਪੋਰਟ ਦੀ ਬਿਲਡਿੰਗ ਇੱਕੋ ਹੀ ਹੈ ਸਾਰੀ, ਉਹਦੇ ਵਿੱਚ ਹੀ ਅਲੱਗ-ਅਲੱਗ ਟਰਮੀਨਲ ਹੈ। ਅਤੇ ਇੱਥੇ ਇਹ ਚੀਜ਼ ਵਧੀਆ, ਇੱਦਾਂ ਦੇ ਏਅਰਪੋਰਟ ਹੋਣੇ ਚਾਹੀਦੇ ਆ।
ਇੱਥੇ ਆਹ ਦੇਖੋ, ਬਾਹਰ ਬਾਹਰ ਆਹ ਦੇਖੋ, ਗੇਟਸ B31 ਇੱਧਰ ਨੂੰ ਜਾਂਦਾ ਬਾਹਰ।
ਲੈ ਵੀ ਪਾਣੀ ਦੀ ਬੋਤਲ ਲੈ ਲਈਏ 2.5 ਪਾਉਂਡਾਂ ਦੀ, 2.5 2 ਫਾ 2.5, ਅੱਛਾ 2.5 ਦੀਆਂ ਦੋ ਲਾਈਆਂ ਹੋਈਆਂ। ਲੈ ਵੀ ਇੱਥੇ ਨਾ ਇੱਕ ਗੱਲ ਤੁਹਾਨੂੰ ਹੋਰ ਦੱਸਾਂ, ਇੱਥੇ ਸਟੋਰ 'ਤੇ ਜਾਂ ਕੋਈ ਦੁਕਾਨ 'ਤੇ ਇੱਥੇ ਬਿੱਲ ਕੱਟਣ ਨੂੰ ਨਹੀਂ ਬੈਠਾ ਹੁੰਦਾ, ਆਪਣੀ ਇਮਾਨਦਾਰੀ ਹੈ, ਤੁਸੀਂ ਆਪਣੀ ਇਮਾਨਦਾਰੀ ਨਾਲ ਬਸ ਪੇ ਕਰੋ ਅਤੇ ਜਾਓ। ਆਹ ਦੇਖੋ ਤੁਹਾਡੇ ਸਾਹਮਣੇ ਇੱਥੇ ਕੋਈ ਇੱਕ ਜਾਣਾ ਵੀ ਨਹੀਂ ਹੈਗਾ। ਇੱਥੇ ਇੰਗਲੈਂਡ 'ਚ ਜਾਂ ਯੂਰਪੀਅਨ ਕੰਟਰੀ 'ਚ ਇਮਾਨਦਾਰੀ 'ਤੇ ਸਾਰਾ ਕੁਛ ਚੱਲਦਾ। ਹੁਣ ਮੈਨੂੰ ਸਕੈਨ ਕਰਨਾ, ਸਕੈਨ ਕੋਡ ਲੱਗਿਆ ਹੋਇਆ ਇਹਦੇ, ਸਕੈਨ ਕਰਨਾ ਅਤੇ ਬਸ ਇਹਨੂੰ ਪੇ ਕਰ ਦੇਣਾ। ਉਹ ਆ ਗਿਆ ਜੀ, ਇੰਨੇ ਇੰਨੇ ਮੈਂ ਪੇ ਕਰਨੇ, ਵਾਈਫਾਈ ਲਾ ਦੇਣਾ ਮੈਂ, ਰਿਸਿਪਟ ਨਹੀਂ ਚਾਹੀਦੀ। ਦੇਖ ਲਓ ਐਂ ਬਿੱਲ ਹੋ ਜਾਂਦਾ ਬਸ। ਇਹ ਸਾਹਮਣੇ ਆ ਗਿਆ ਆਪਣਾ ਪਲੇਨ ਅਤੇ ਪੈਸੇਂਜਰ ਇੱਥੇ ਦਿਖ ਨਹੀਂ ਰਹੇ, ਮੈਨੂੰ ਲੱਗਦਾ ਸਾਰੇ ਬੋਰਡਿੰਗ ਸਟਾਰਟ ਹੋ ਗਈ ਹੋਣੀ, ਇਹਦੇ 'ਚ ਬਹਿਣਾ। ਫਾਈਨਲੀ ਇਹ ਅਸੀਂ ਪਹੁੰਚ ਗਏ ਹਾਂ ਸਾਡੇ ਗੇਟ ਦੇ ਕੋਲ ਅਤੇ ਬੋਰਡਿੰਗ ਸ਼ੁਰੂ ਹੋਈ ਹੋਈ ਹੈ। ਟਰੈਫਿਕ ਵਾਹਵਾ ਭੀੜ ਲੱਗੀ ਹੋਈ ਹੈਗੀ। ਇੱਧਰ ਸਾਹਮਣੇ ਵਾਲੇ ਪਾਸੇ ਟਰਮੀਨਲ 5 ਹੈ ਸ਼ਾਇਦ, ਅਤੇ ਬ੍ਰਿਟਿਸ਼ ਏਅਰਵੇਜ਼ ਦਾ, ਕਿਉਂਕਿ ਉਹ ਸਾਹਮਣੇ ਬਣਿਆ ਹੋਇਆ, ਉਹ ਤੁਹਾਨੂੰ ਦਿਖਾ ਦਾਂ ਇੱਥੋਂ, ਹੁਣ ਤੁਹਾਨੂੰ ਦਿਖਦਾ ਹੋਣਾ ਬ੍ਰਿਟਿਸ਼ ਏਅਰਵੇਜ਼। ਦੇਖੋ ਸਾਰੇ ਪੈਸੇਂਜਰ ਚਲੇ ਗਏ ਐਂਡ 'ਤੇ, ਹੁਣ ਅਸੀਂ ਜਾਣਾ ਗਾ। ਅਸੀਂ ਵੀ ਵੇਟ ਕਰ ਰਹੇ ਹਾਂ, ਜਦੋਂ ਜਦੋਂ ਭੀੜ ਖਤਮ ਹੋ ਗਈ ਨਾ, ਜਦੋਂ ਸਾਰੇ ਬੈਠ ਗਏ, ਫਿਰ ਅਸੀਂ ਬੈਠਣਾ ਹੈਗਾ। ਕਈ ਪੁੱਛ ਰਹੇ ਸੀਗੇ ਕਿ ਤੁਸੀਂ ਇੰਨਾ ਘੱਟ ਟਾਈਮ ਕਿਉਂ ਲੈ ਕੇ ਆਏ ਇਹ ਸਾਰੇ ਲਈ। ਕੁਛ ਤਾਂ ਸਾਡੇ ਕੋਲ ਵੀਜ਼ਾਸ ਸੀ ਜਿਹੜੇ ਉਹ ਘੱਟ ਸੀਗੇ, ਜਿਵੇਂ ਸ਼ੈਨਗਨ ਵੀਜ਼ਾ ਸਾਡਾ ਸਿਰਫ ਇੱਕ ਹਫਤੇ 10 ਦਿਨ ਦਾ ਬਚਦਾ ਸੀਗਾ ਜਦੋਂ ਅਸੀਂ ਮਤਲਬ ਟਰੈਵਲਿੰਗ ਸ਼ੁਰੂ ਕੀਤੀ ਹੈ, ਜਦੋਂ ਅਸੀਂ ਸਵਿਟਜ਼ਰਲੈਂਡ ਉਤਰੇ ਹਾਂ।
ਤੇ ਜਦੋਂ ਵੀ ਟਰੈਵਲਿੰਗ ਕਰਦੇ ਹੋ, ਉਹ 'ਚ ਮੋਸਟ ਇੰਪੋਰਟੈਂਟ ਹੁੰਦਾ ਵੀਜ਼ਾ ਤੁਹਾਡੇ ਕੋਲ ਕਦੋਂ ਤੋਂ ਕਦੋਂ ਤੱਕ ਦਾ ਹੈਗਾ। ਇੰਗਲੈਂਡ ਅਸੀਂ ਹੋਰ ਵੀ ਰਹਿ ਸਕਦੇ ਸੀ ਹਜੇ, ਤੇ ਸਾਡੇ ਜਿਹੜੇ ਅਗਲੇ ਵੀਜ਼ਾਸ ਨੇ ਉਹ ਫਿਰ ਉਹ ਐਕਸਪਾਇਰ ਹੋ ਜਾਣੇ ਆ। ਅਪ੍ਰੈਲ ਮਹੀਨੇ 'ਚ ਅਸੀਂ ਟਰੈਵਲ ਕਰਨ ਜਾ ਰਹੇ ਹਾਂ ਇਜਿਪਟ ਤੇ ਜਾਰਡਨ। ਸਾਡਾ ਜਿਹੜਾ ਇਜਿਪਟ ਦਾ ਵੀਜ਼ਾ ਹੈਗਾ ਉਹ ਸਿਰਫ ਅੱਧੀ ਕੁ ਮੈਨੂੰ ਲੱਗਦਾ 20 ਕੁ ਅਪ੍ਰੈਲ ਤੱਕ ਹੈ। 20 ਅਪ੍ਰੈਲ ਤੋਂ ਬਾਅਦ ਉਹਨੇ ਵੀ ਐਕਸਪਾਇਰ ਹੋ ਜਾਣਾ। ਇਸ ਕਰਕੇ ਫਿਰ ਸਾਨੂੰ ਇਹ ਹੁੰਦਾ ਵੀ ਜਿਹਦਾ ਵੀਜ਼ਾ ਪਹਿਲਾਂ ਐਕਸਪਾਇਰ ਹੋ ਰਿਹਾ ਤੇ ਉੱਥੇ ਪਹਿਲਾਂ ਟਰੈਵਲ ਕਰ ਆਈਏ। ਇੰਗਲੈਂਡ ਦਾ ਤਾਂ ਸਾਡੇ ਕੋਲ ਲੰਬਾ ਵੀਜ਼ਾ ਹਜੇ ਆਹ ਸਾਲ ਤੱਕ ਦਾ ਸਾਰੇ ਦਾ ਹੈਗਾ ਤੇ ਅਸੀਂ ਕਦੋਂ ਵੀ ਦੁਬਾਰਾ ਆ ਸਕਦੇ ਹਾਂ। ਇਸੇ ਕਰਕੇ ਮਤਲਬ ਸ਼ੈਂਗਨ ਜ਼ੋਨ ਚੋਂ ਜਲਦੀ ਨਿਕਲਣਾ ਪਿਆ ਸੀ ਸਾਨੂੰ, ਇਸੇ ਕਰਕੇ ਇੰਗਲੈਂਡ ਚੋਂ ਨਿਕਲ ਰਹੇ ਹਾਂ। ਹੁਣ ਜਿਹੜੇ ਆਉਣ ਵਾਲੇ ਵਲੌਗ ਤੁਹਾਨੂੰ ਨਵੇਂ ਦੇਖਣ ਨੂੰ ਮਿਲਣਗੇ ਉਹ ਇਜਿਪਟ ਤੇ ਜਾਰਡਨ ਦੋਨੇ ਆਂਢੀ ਗੁਆਂਢੀ ਕੰਟਰੀ ਹੈ। ਅਗਲੇ ਵਲੌਗ ਤੋਂ ਆਪਣੀ ਜਿਹੜੀ ਸੀਰੀਜ਼ ਹੈਗੀ ਉਹ ਉਹਨਾਂ ਦੀ ਸ਼ੁਰੂ ਹੋ ਜੂ ਦੋਨੇ ਦੇਸ਼ਾਂ ਦੀ, ਤੇ ਕਿਵੇਂ ਵੀਜ਼ਾ ਮਿਲਦਾ, ਕਿਵੇਂ ਸਾਰਾ ਕੁਝ ਜੋ ਜੋ ਜਾਣਕਾਰੀ ਉਹ ਆਪਾਂ ਅਗਲੇ ਵਲੌਗ 'ਚ ਡਿਸਕਸ ਕਰ ਲਾਂਗੇ। ਜਿਹੜੇ ਸਾਡੇ ਵਲੌਗ ਹੈ ਨਾ, ਹਫਤਾ ਕੁ ਐਤਕੀ ਲੇਟ ਹੈ ਤੇ ਹਫਤਾ ਕੁ ਅਸੀਂ ਇੰਡੀਆ ਲਾਉਣਾ ਤੇ ਉਦੋਂ ਬਾਅਦ 'ਚ ਫਿਰ ਨਿਕਲ ਜਾਣਾ ਨਵੇਂ ਸਫ਼ਰ ਤੇ। ਲੈ ਬਈ, ਯਾਤਰਾ ਸ਼ੁਭ ਹੋਵੇ, ਚੱਲ ਪਿਆ ਜਹਾਜ਼ ਆਪਣਾ। ਚੰਗਾ ਬਈ ਇੰਗਲੈਂਡ, ਫਿਰ ਮਿਲਦੇ ਹਾਂ। ਜਹਾਜ਼ 964 ਕਿਲੋਮੀਟਰ ਪਰ ਆਵਰ ਉਹਦੀ ਸਪੀਡ ਤੇ ਜਾਂਦਾ, 964 ਕਿਲੋਮੀਟਰ ਪਰ ਆਵਰ, 6500 ਕਿਲੋਮੀਟਰ ਹੈ ਅਜੇ ਪਿਆ ਹੈਗਾ 4000 ਮਾਈਲ। ਤੇ ਫਲਾਈਟ ਦੀ ਸਾਰੀ ਡਿਟੇਲ ਆਈ ਜਾਂਦੀ ਹੈ ਨਾਲ ਨਾਲ। ਟੈਂਪਰੇਚਰ ਹੈਗਾ -48, -54 ਡਿਗਰੀ ਟੈਂਪਰੇਚਰ ਫਾਰਨਹਾਈਟ 'ਚ ਹੈ, ਸੈਲਸੀਅਸ ਹੈ -48 ਡਿਗਰੀ ਬਾਹਰਲੇ ਪਾਸੇ।
ਓ ਮਾਈ ਗॉड। ਜੇ ਬਾਹਰ ਨਿਕਲ ਗਏ ਬਰਫ਼ ਜੰਮ ਜੂ ਆਪਣੀ, ਹਨਾ।
ਕਿੰਨਾ ਡਾਊਨ ਆ ਯਾਰ। ਲੰਡਨ 'ਚ ਤਾਂ ਠੰਡ ਸੀਗੀ ਤੇ ਦਿੱਲੀ ਤਾਂ ਤੁਹਾਨੂੰ ਪਤਾ ਹੀ ਆਪਣੇ ਗਰਮੀ ਬਹੁਤ ਹੋਣੀ ਯਾਰ ਹੁਣ, ਕਿਉਂਕਿ ਅਪ੍ਰੈਲ ਦਾ ਮਹੀਨਾ ਗਰਮੀ ਹੋਣੀ ਸ਼ੁਰੂ ਹੋ ਗਈ।
ਪਤਾ ਲੱਗੂਗਾ ਜਾ ਕੇ ਜਦੋਂ।
ਥੱਲੇ ਉਤਰ ਕੇ ਦੇਖਾਂਗੇ, ਬਾਕੀ ਅਨਾਉਂਸਮੈਂਟ ਹੋਣ ਲੱਗੀ।
कृपया ध्यान दीजिए, क्योंकि हम खराब मौसम से गुजर रहे हैं। आपसे निवेदन है कि आप अपनी सीट पर लौट जाएं और सीट बेल्ट बांध लें।
ਮੌਸਮ ਕਹਿੰਦੇ ਬਾਹਰ ਖਰਾਬ ਹੋ ਗਿਆ, ਤਾਂਹੀਓ -48 ਆ।
कृपया इस समय लैवेटरी का उपयोग ना करें। धन्यवाद।
ਏਅਰਲਾਈਨ ਵਾਲੇ ਤਾਂ ਜਦੋਂ ਮੀਲ ਦੇਣਗੇ ਦੇਖੀ ਜਾਊ। ਮੈਂ ਕਿਹਾ ਪਹਿਲਾਂ ਮਾਮੀ ਵਾਲੇ ਪਰੌਂਠੇ ਲਪੇਟੀਏ। ਇਹ ਮਾਮੀ ਨੇ ਪਨੀਰ ਵਾਲੇ ਪਰੌਂਠੇ ਤੇ ਨਾਲ ਚਟਨੀ ਧਨੀਏ ਦੀ, ਪੁਦੀਨੇ ਦੀ, ਤੇ ਕਿਆ ਬਾਤ ਹੈ, ਬਹੁਤ ਸਵਾਦ ਪਿਆਜ਼ਾਂ ਦੀ।
ਲਗਭਗ ਅੱਧਾ ਰਸਤਾ ਤੈਅ ਕਰ ਲਿਆ। ਯੂਕੇ ਤੋਂ ਚੱਲੇ ਸੀਗੇ ਤੇ ਇਸ ਟਾਈਮ ਅਸੀਂ ਰੋਮਾਨੀਆ ਦੇ ਉੱਪਰ ਦੀ ਲੰਘ ਰਹੇ ਹਾਂ, ਯੂਰਪ ਕ੍ਰਾਸ ਕਰ ਰਹੇ ਹਾਂ। ਤੇ ਅੱਗੇ ਆ ਗਿਆ ਟਰਕੀ, ਫੇਰ ਆ ਗਿਆ ਜੀ, ਵਾਹਵਾ ਪਿਆ ਹਜੇ, ਅੱਧ ਤੋਂ ਜ਼ਿਆਦਾ ਪਿਆ ਯਾਰ। ਅਜੇ ਤਾਂ ਮੈਨੂੰ ਐਂ ਲੱਗਦਾ 30% ਕੁ, 40% ਕੀਤਾ, 60% ਪਿਆ। ਟਰਕੀ 'ਚ ਅੱਧ ਹੁੰਦਾ ਹੈਗਾ, ਜਿਹੜਾ ਏਸ਼ੀਆ ਤੇ ਯੂਰਪ ਨੂੰ ਜੋੜਦਾ, ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀਗਾ। ਤੇ ਇਹ ਤੋਂ ਬਾਅਦ 'ਚ ਆਪਾਂ ਜਿਹੜੇ ਤੁਹਾਨੂੰ ਦੇਸ਼ ਘੁਮਾਉਣੇ ਆ ਨਾ, ਆਹ ਘੁਮਾਉਣਾ ਈਜਿਪਟ ਆ ਸਾਹਮਣੇ ਈਜਿਪਟ, ਤੇ ਇਹਦਾ ਗੁਆਂਢੀ ਦੇਸ਼ ਹੈ ਜਾਰਡਨ। ਹੋਰ ਤਾਂ ਹੋਰ ਇਹ ਫਲਾਈਟ 'ਚ ਬਦਾਣਾ ਭੁਜੀਆ ਵੀ ਮਿਲਦਾ। ਇਹ ਇੰਡੀਅਨ ਫਲਾਈਟ 'ਚ ਹੀ ਪੋਸੀਬਲ ਹੋ ਸਕਦਾ। ਦੇਖ ਲਓ, ਬਦਾਣਾ ਭੁਜੀਆ, ਕਮਾਲ ਹੋ ਗਈ ਯਾਰ। ਪਹਿਲੀ ਵਾਰੀ ਦੇਖਿਆ ਕੋਈ ਫਲਾਈਟ ਬਦਾਣਾ ਭੁਜੀਆ ਦੇ ਰਹੀ ਹੈ।
का उपयोग कर सकते हैं। सीट बेल्ट बांधने का संकेत शुरू होने पर शौचालय का उपयोग मना होगा। कुछ ही देर में हमारे क्रू क्लियरेंस के लिए कैबिन में आएंगे। अगर आप अपनी सीट के आसपास या सीट पॉकेट में से चीजें फेंकना चाहें तो कृपया उन्हें फेंक। धन्यवाद। May I have your attention, please? We shall be landing shortly. Should you wish to use the lavatory, please do so now. The use of lavatory will not be permitted once the seatbelt sign is switched off. Our crew will be coming towards the cabin shortly.
ਲਓ ਜੀ, welcome to India. Coffee time ਬਾਅਦ। ਤੇ ਦਿੱਲੀ ਦਾ ਇੰਟਰਨੈਸ਼ਨਲ ਏਅਰਪੋਰਟ ਹੈ ਇਹ। ਸਵੇਰ ਦੇ ਕੋਈ 4 ਵਜੇ ਹੋਏ ਆ ਤੇ ਅਸੀਂ ਦਿੱਲੀ ਪਹੁੰਚ ਗਏ ਹਾਂ। ਹੁਣ ਸਟੈਂਪ ਲੈ ਲਈਏ ਇੰਡੀਆ ਐਂਟਰੀ ਦੀ। ਤੇ ਬਿਲਕੁਲ ਖਾਲੀ ਪਿਆ ਇਮੀਗ੍ਰੇਸ਼ਨ ਹੈ ਨਾ, ਕੋਈ ਬੰਦਾ ਹੀ ਨਹੀਂ ਹੈਗਾ ਇਮੀਗ੍ਰੇਸ਼ਨ ਦੇ, ਜਮੇ ਹੀ ਖਾਲੀ। ਪਹਿਲੀ ਵਾਰੀ ਦੇਖ ਰਹੇ ਹਾਂ ਕਿਉਂਕਿ ਸਵੇਰੇ ਸਵੇਰੇ ਫਲਾਈਟ ਉਤਰੀ ਹੈ, ਸ਼ਾਇਦ ਹੋਰ ਕੋਈ ਫਲਾਈਟ ਆਈ ਨਹੀਂ ਹੋਣੀ। ਤੇ ਫਿਰ ਚੱਲਾਂਗੇ ਬਾਹਰਲੇ ਪਾਸੇ। ਤੇ ਕਿੰਨੇ ਦਿਨ ਇੰਡੀਆ ਰਹਿਣਾ, ਅਗਲਾ ਪ੍ਰੋਗਰਾਮ ਕੀ ਹੈ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਅੱਜ ਕੁਛ ਨਹੀਂ ਲੈਣਾ, ਬਸ ਸਿੱਧਾ ਹੀ ਬਾਹਰ ਨਿਕਲਣਾ।
ਦੋ ਬੈਗ ਲੈ ਕੇ ਗਏ ਸੀ ਤੇ ਚਾਰ ਲੈ ਕੇ ਮੁੜੇ ਆ, ਤੇ ਜਿਹੜੇ ਦੋ ਬੈਗ ਆ ਇਹ ਉੱਥੋਂ ਭਰ ਕੇ ਲਿਆਂਦੇ ਆ ਸਮਾਨ ਦੇ, ਤੁਹਾਨੂੰ ਦੱਸਿਆ ਸੀ ਨਾ। ਤੇ ਪੌਂਡਾਂ ਦੇ ਪੌਂਡ ਖਰਚ ਕੇ ਆਏ ਆ।
ਇੱਕ ਤਾਂ ਸਾਰਾ ਡੈਕੋਰੇਸ਼ਨ ਦਾ।
ਤੇ ਆਹ ਫਰਜਾਈਲ ਦਾ ਸਟਿੱਕਰ ਲੱਗਿਆ ਸਾਰੇ ਬੈਗਾਂ ਦੇ ਇਹਨਾਂ ਦੇ। ਇਹ ਤਾਂ ਲੱਗਿਆ ਵੀ ਇਹ 'ਚ ਸਮਾਨ ਨਾ ਤੋੜੇ। ਕੱਚ ਦਾ ਸਮਾਨ ਲਿਆਂਦਾ ਇਹਨਾਂ ਘਰ ਵਾਸਤੇ, ਸ਼ਾਪਿੰਗ ਬਹੁਤ ਕਰਕੇ ਲਿਆਂਦੀ ਹੈ। ਸੁਣਦੇ ਸੀ ਵੀ ਸੋਹਣਾ ਸੋਹਣਾ ਸਮਾਨ ਮਿਲਦਾ ਲੰਡਨ ਤੋਂ। ਖੁਸ਼ੀ, ਕਸਟਮ ਵਾਲੇ ਨਾ ਰੋਕ ਲੈਣ ਕਿਤੇ ਤੁਹਾਨੂੰ। ਖੁਸ਼ੀ ਕਹਿੰਦੀ ਚੁੱਪ ਕਰ ਕਰ ਲੰਘਿਆ ਉਹ। ਦਿਨ ਚੜ ਗਿਆ ਜੀ ਤੇ ਸਾਨੂੰ ਦਿੱਲੀਓਂ ਲੈਣ ਆਏ ਆ ਬਾਈ ਸੇਵਕ। ਜਿਹੜੇ ਪੁਰਾਣੇ ਬੰਦੇ ਸਾਡੇ ਨਾਲ ਜੁੜੇ ਹੋਏ ਆ, ਉਹ ਤਾਂ ਸਾਰੇ ਇਹਨਾਂ ਨੂੰ ਜਾਣਦੇ ਹੀ ਹੋਵੋਗੇ ਤੁਸੀਂ। ਤੇ ਇਹ ਸਾਡੇ ਭਰਾ ਨੇ ਪਿੰਡ ਕੱਟੂ ਤੋਂ, ਕੱਟੂ ਕੰਟਰੀ ਤੋਂ। ਤੇ ਇਹ ਜਦੋਂ ਵੀ ਦਿੱਲੀ ਆਉਣਾ ਜਾਣਾ, ਇਹਨਾਂ ਨੇ ਚੱਕਣਾ, ਇਹਨਾਂ ਨੇ ਛੱਡਣਾ ਹੈਗਾ। ਤੇ ਬਾਕੀ ਹੁਣ ਪਿੰਡ ਨੂੰ ਜਾਂਦੇ ਆ, ਪਿੰਡ ਵੱਲ ਸਫ਼ਰ ਵਧਾਉਣਾ। ਇਹ ਦੇਖੋ, ਇਹੋ ਜਿਹੀਆਂ ਚੀਜ਼ਾਂ ਲਿਆਂਦੀਆਂ ਖੁਸ਼ੀ ਨੇ। ਕੋਈ ਐਡਾ ਪਾਗਲ ਉਹ ਵੀ ਤੌੜੇ ਚੱਕ ਲਿਆਊਗਾ, ਇੰਗਲੈਂਡ ਜਾਊਗਾ ਵੀ ਤੌੜੇ ਲਿਆਊਗਾ। ਦੇਖੋ ਆਹ ਤੌੜੇ ਨੇ ਇਹ।
ਸੋਹਣਾ ਲੱਗਿਆ ਇਹ।
ਤੇ ਆਹ ਦੇਖੋ, ਇੰਨੀਆਂ ਚੀਜ਼ਾਂ ਦੱਸ ਇੰਡੀਆ ਨਹੀਂ ਮਿਲਦੀਆਂ ਆਹ ਸਾਰੀਆਂ ਚੀਜ਼ਾਂ।
ਨਹੀਂ, ਆਹ ਦੇਖੋ ਕਿੱਦਾਂ ਸੋਹਣਾ, ਮੈਂ ਫਰੇਮ ਆਪਣੀ ਫੋਟੋ ਪਾਉਂਗੀ।
ਆਹ ਦੇਖੋ, ਹਜੇ ਤਾਂ ਘਰੇ ਜਾ ਕੇ ਤੁਹਾਨੂੰ ਕੱਢ ਕੇ ਦਿਖਾ ਦਾਂਗੇ। ਆਹ ਦੇਖੋ ਕੀ ਕੀ ਚੀਜ਼ਾਂ ਲਿਆਂਦੀਆਂ। ਆਹ ਇੱਕ ਤਾਂ ਟੁੱਟ ਗਿਆ, ਸਾਬਤ ਤਾਂ ਕੁਝ ਆਉਣਾ ਨਹੀਂ ਸੀ।
ਉਹ ਘਰੇ ਨਹੀਂ ਤੋੜਿਆ।
ਇਹ ਕਹਿੰਦੇ ਸੀ, ਕਹਿੰਦੇ YouTube ਦਾ ਸਰਟੀਫਿਕੇਟ ਪਾ ਦਾਂਗੇ ਇਹ 'ਚ। ਪਹਿਲੀ ਤੋੜਦਾ।
ਪਹਿਲੀ ਸਤਨਾਮ ਵਾਹਿਗੁਰੂ ਹੋ ਗਿਆ ਵਿਚਾਰੇ ਦਾ।
ਚੱਲ ਕੋਈ ਗੱਲ ਨਹੀਂ। ਜਿਹਦੇ ਲਈ ਸਪੈਸ਼ਲ ਅਸੀਂ ਇੰਡੀਆ ਆਏ ਆ, ਵੀਜ਼ਾ ਅਪਲਾਈ ਕਰਨਾ ਸੀਗਾ ਇੱਕ, ਤੇ ਅਸੀਂ ਲੰਡਨ ਤੋਂ ਟਰਾਈ ਕੀਤਾ ਸੀਗਾ, ਅੰਬੈਸੀ ਉੱਥੇ ਗਏ ਸੀ ਵੀਜ਼ਾ ਅਪਲਾਈ ਕਰਨ ਲਈ, ਤੇ ਉਹ ਕਹਿੰਦੇ ਵੀ ਇੰਡੀਆ ਤੋਂ ਹੀ ਤੁਹਾਨੂੰ ਆਪਣੀ ਹੋਮ ਕੰਟਰੀ ਤੋਂ ਕਰੋ, ਤਾਂ ਕਰਕੇ ਸਪੈਸ਼ਲੀ ਸਾਨੂੰ ਇੰਡੀਆ ਆਉਣਾ ਪਿਆ। ਅਦਰਵਾਈਜ਼ ਅਸੀਂ ਇੰਗਲੈਂਡ ਤੋਂ ਸਾਡੀ ਸਲਾਹ ਸੀ ਸਿੱਧਾ ਈਜਿਪਟ ਜਾਣ ਦੀ, ਤੇ ਫਲਾਈਟ ਵੀ ਟਾਈਮ ਘੱਟ ਲੱਗਦਾ ਸੀਗਾ, 4 ਘੰਟੇ ਲੱਗਦੇ ਸੀਗੇ, ਤੇ ਇੱਥੇ ਹੁਣ 9 ਘੰਟੇ ਦੀ ਪਹਿਲਾਂ ਇੱਧਰ ਫਲਾਈਟ 'ਚ ਆਏ ਆ। ਤੇ ਬਾਕੀ ਵਲੌਗ ਹੈ ਜਿਹੜੇ 5-7 ਦਿਨ ਲੇਟ ਆ ਰਹੇ ਆ, ਉਹਨੇ ਦਿਨਾਂ 'ਚ ਅਸੀਂ ਇੱਥੇ ਰੈਸਟ ਕਰਨੀ ਹੈ ਆਪਣੇ ਘਰ, ਤੇ ਉਹਨੇ ਦਿਨਾਂ 'ਚ ਸਾਡਾ ਵੀਜ਼ਾ ਵੀ ਆ ਜਾਣਾ ਦੁਬਾਰਾ ਇੱਕ ਹੋਰ। ਤੇ ਈਜਿਪਟ ਦਾ ਤਾਂ ਵੈਸੇ ਸਾਡੇ ਕੋਲ ਹੈਗਾ ਵੀਜ਼ਾ, ਮੈਂ ਤੁਹਾਨੂੰ ਆਲਰੇਡੀ ਦੱਸਿਆ ਹੋਇਆ, ਤੇ ਇਹ ਤਾਂ ਇੱਕ ਨੈਕਸਟ ਕੰਟਰੀ, ਹੋਰ ਕੰਟਰੀ ਹੈ, ਤੇ ਜਦੋਂ ਜਾਵਾਂਗੇ ਉਦੋਂ ਦੱਸ ਦਾਂਗੇ। ਇਹ ਲੈ ਵੀ ਇਹ ਆ ਗਏ ਪਾਸਪੋਰਟ, 5 ਦਿਨਾਂ 'ਚ ਹੀ ਪਾਸਪੋਰਟ ਆ ਗਏ। ਅਰਜੈਂਟ ਲਿਖ ਕੇ ਭੇਜਿਆ ਸੀ, 4 ਦਿਨਾਂ 'ਚ, ਵਿੱਚ ਵੀਕਐਂਡ ਵੀ ਸੀਗਾ। ਦੇਖਦੇ ਹਾਂ ਕੀ ਕਹਿੰਦੀ ਹੈ ਕਿਸਮਤ ਹੁਣ ਖੋਲ ਕੇ।
ਸਭ ਤੋਂ ਵੱਡੀ ਗੱਲ ਤਾਂ ਇਹ ਹੁੰਦੀ ਹੈ ਫੋਟੋ ਕਿਵੇਂ ਦੀ ਆਈ ਹੈ,
ਫੋਟੋ ਦੇਖਣੀ ਹੁੰਦੀ ਆ, ਵੀਜ਼ੇ ਦਾ ਪਤਾ ਹੀ ਹੈ, ਪਾਸਪੋਰਟ ਸਬਮਿਟ ਹੀ ਤਾਂ ਕਰਾਇਆ ਸੀ।
ਕਿਉਂਕਿ ਵੀਜ਼ੇ ਦਾ ਤਾਂ ਆਪਾਂ ਨੂੰ ਪਤਾ ਹੀ ਹੈ।
ਦੂਜਾ ਇਹ ਆ ਵੀ ਕਿੰਨੇ ਟਾਈਮ ਦਾ ਦਿੱਤਾ ਹੋਊਗਾ। ਅੱਗੇ ਅੱਗੇ ਹੁਣ, ਓ ਵਾਓ, ਵੇਖਿਆ ਕਿੰਨੇ ਟਾਈਮ ਦਾ।
ਸਟਿੱਕਰ ਹੀ ਵਾਲੇ ਨੇ ਵੇ, ਇਹ ਨੰਬਰ ਲੁਕਾਉਣਾ ਹੁੰਦਾ ਰਿਪਨ ਕਹਿੰਦੇ।
ਕੋਈ ਨਹੀਂ, ਦੇਖ ਕੇ ਦੱਸ ਦੇ।
ਫੋਟੋ ਤੇ ਲਾਈ ਨਹੀਂ ਰਿਪਨ।